ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਮੈਂ ਸੁਖਜੀਤ ਕੌਰ ਮਠਾੜੂ ਤੇ ਅੱਜ ਆਪਾਂ ਤੁਹਾਡੇ ਵਾਸਤੇ ਨਿਊ ਕਲੈਕਸ਼ਨ ਲੈ ਕੇ ਫੇਰ ਹਾਜ਼ਰ ਹੋਏ ਹਾਂ। ਤੇ ਜਿਹੜਾ ਅੱਜ ਦਾ ਆਪਾਂ ਸਟੱਫ ਲੈ ਕੇ ਆਏ ਹਾਂ, ਬਹੁਤ ਹੀ ਵਾਜਬ ਰੇਟਾਂ ਤੇ ਲੈ ਕੇ ਆਏ ਹਾਂ ਤੇ ਪਿਓਰ ਕਾਟਨ ਦਾ ਗਰਮੀ ਵਾਲਾ ਸਟੱਫ ਆਪਣੇ ਕੋਲੇ ਆਇਆ ਜਿਹੜਾ। ਤੇ ਨਾਲ ਦੀ ਨਾਲ ਆਪਣੇ ਕਸਟਮਰਾਂ ਨੂੰ ਆਪਣੀ ਲੋਕੇਸ਼ਨ ਦੱਸ ਦਈਏ। ਜਿਹੜੀ ਆਪਣੀ ਲੋਕੇਸ਼ਨ ਹੈ, District Bathinda, ਮੌੜ ਮੰਡੀ ਦੇ ਲਾਗੇ Maisar khana ਪਿੰਡ ਰਹਿ ਜਾਂਦਾ, ਜਿੱਥੇ ਇੱਕ ਆਪਣੀ ਮਠਾੜੂ ਸ਼ਾਪ ਹੈ, ਮਿਸਤਰੀਆਂ ਦੀ ਦੁਕਾਨ ਕਰਕੇ ਜਾਣੀ ਜਾਂਦੀ ਹੈ। ਤੇ ਆਪਣੀ ਦੁਕਾਨ ਜਿਹੜੀ ਹੈਗੀ ਹੈ, ਇਹ ਗੁਰੂ ਨਾਨਕ ਵਾਲਿਆਂ ਦੀ ਵੱਜਦੀ ਹੈ। ਤੇ ਆਪਣੇ ਕੋਲੇ ਬਹੁਤ ਹੀ ਸੋਹਣਾ ਸਟੱਫ ਆਇਆ, ਸਾਰੇ ਡਿਜ਼ਾਈਨ ਬਹੁਤ ਪਿਆਰੇ ਪਿਆਰੇ ਆਏ ਆ ਤੇ ਰੇਟ ਆਪਾਂ ਤੁਹਾਨੂੰ ਪਤਾ ਹੈ ਬਹੁਤ ਹੀ ਜੈਨੂਅਨ ਰੇਟ ਹੁੰਦੇ ਨੇ ਆਪਣੇ, ਤੇ ਬਹੁਤ ਆਪਾਂ ਘੱਟ ਰੇਟਾਂ ਤੇ ਤੁਹਾਨੂੰ ਜਿਹੜਾ ਮਾਲ ਹੈ, ਸੂਟ ਸੋਹਣੇ ਸੋਹਣੇ ਪ੍ਰੋਵਾਈਡ ਕਰਾਉਂਦੇ ਆ। ਤੇ ਆਪਾਂ ਸਾਰੇ ਜਣੇ ਰਲ ਕੇ ਦੇਖਾਂਗੇ, ਬਹੁਤ ਹੀ ਸੋਹਣੇ ਸੂਟ ਆਏ ਆ, ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਣੇ ਆ। ਆਪਣੇ ਕੋਲ ਦੋ ਤਰ੍ਹਾਂ ਦਾ ਸਟੱਫ ਆਇਆ, ਜਿਹੜਾ ਅੱਜ ਇੱਕ ਸਟੱਫ ਆਇਆ ਸੌ ਪਰਸੈਂਟ ਕਾਟਨ ਹੈਗੀ, ਪਿਓਰ ਕਾਟਨ, ਤੇ ਇੱਕ ਆਪਣੇ ਕੋਲੇ ਆਇਆ ਖਾਦੀ ਬਰਬਰੀ ਆਈ ਆਪਣੇ ਕੋਲੇ। ਤੁਸੀਂ ਬਿਲਕੁਲ ਖਾਦੀ ਬਰਬਰੀ ਸਹੀ ਸੁਣਿਆ। ਤੇ ਜਿਹੜੀ ਖਾਦੀ ਬਰਬਰੀ ਹੈ, ਇਹ ਤੁਸੀਂ ਮੇਰੇ ਕੋਲੇ ਪਹਿਲੀ ਵਾਰ ਗੁਰੂ ਨਾਨਕ ਸਟੋਰ ਤੇ ਤੁਸੀਂ ਦੇਖੀ ਹੈ ਤੇ ਪਹਿਲੀ ਵਾਰੀ ਸੁਣੀ ਹੈ। ਤੇ ਜਿਹੜੀ ਆਪਾਂ ਕਟਿੰਗ ਹੈ ਸਾਰੇ ਮਾਲ ਦੀ, ਉਹ ਆਪਾਂ ਕਟਿੰਗ ਹੈਗੀ ਹੈ, ਸਾਰੀ ਕਟਿੰਗ ਆਪਾਂ ਕਰ ਲਈ ਹੈ ਤੇ ਬਹੁਤ ਸੋਹਣਾ ਸੋਹਣਾ ਸਟੱਫ ਆਇਆ। ਮੈਂ ਸਾਰੇ ਸੂਟ ਤੁਹਾਨੂੰ ਜਿਹੜੇ ਜਿਹੜੇ ਡਿਜ਼ਾਈਨ ਆਪਣੇ ਕੋਲੇ ਆਏ ਆ, ਓਪਨ ਕਰਕੇ ਸਾਰੇ ਦਿਖਾਉਂਗੀ। ਪਿਆਰੇ ਪਿਆਰੇ ਰੰਗ ਡਿਜ਼ਾਈਨ ਆਏ ਆ। ਨਾਲ ਦੀ ਨਾਲ ਮੈਂ ਤੁਹਾਨੂੰ ਸਟੱਫ ਦੱਸ ਦਿਆ ਕਰੂੰਗੀ ਤੇ ਨਾਲ ਦੀ ਨਾਲ ਆਪਾਂ ਤੁਹਾਨੂੰ ਇਹਦਾ ਰੇਟ ਦੱਸਾਂਗੇ। ਤੇ ਵੀਡੀਓ ਤੁਸੀਂ ਜਿਹੜਾ ਚੈਨਲ ਤੇ ਨਵਾਂ ਆਉਣ ਵਾਲਾ ਭੈਣ ਭਰਾ ਭੈਣ ਭਰਾ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਸੋਹਣੀਆਂ ਸੋਹਣੀਆਂ ਵੀਡੀਓ ਮਿਹਨਤ ਨਾਲ ਬਣਾਉਂਦੇ ਆ ਤੇ ਆਪਾਂ ਤੇ ਨੋਟੀਫਿਕੇਸ਼ਨ ਤੁਹਾਡੇ ਕੋਲ ਜਲਦੀ ਪਹੁੰਚ ਜਾਇਆ ਕਰੂਗਾ। ਆਜੋ ਜੀ, ਆਪਾਂ ਵੀਡੀਓ ਕਰੀਏ ਸ਼ੁਰੂ ਤੇ ਸਾਰੇ ਜਣੇ ਰਲ ਕੇ ਦੇਖੀਏ ਸੋਹਣੇ ਸੋਹਣੇ ਸੂਟ। ਜਿਹੜਾ ਅੱਜ ਦਾ ਸ਼ੂਟ ਆਪਾਂ ਪੰਜ ਮੀਟਰ ਆਲ ਓਵਰ ਦੇ ਵਿੱਚ ਲੈ ਕੇ ਆਏ ਆ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹਦੀ ਕੁਆਲਿਟੀ ਚੈੱਕ ਕਰਾ ਦਿਆਂ। ਤੇ ਇਹ ਆਪਣੇ ਕੋਲੇ ਜਿਹੜਾ ਪਿਓਰ ਕਾਟਨ ਦਾ ਸਟੱਫ ਆਇਆ, ਪਿਓਰ ਕਾਟਨ ਦਾ ਜਮਾ ਸੌ ਦਾ ਸੌ ਪਰਸੈਂਟ ਕਾਟਨ ਹੋਊਗੀ ਤੇ ਰੇਟ ਸਿਰਫ ਦੇਵਾਂਗੇ ਆਪਾਂ ਤੁਹਾਨੂੰ ਸਾਢੇ ਤਿੰਨ ਸੌ ਰੁਪਿਆ। ਸਾਢੇ ਤਿੰਨ ਸੌ ਰੁਪਏ ਦੇ ਵਿੱਚ ਆਪਾਂ ਜਿਹੜਾ ਸ਼ੂਟ ਤੁਹਾਨੂੰ ਦੇਵਾਂਗੇ ਅੱਜ। ਤੇ ਜਿਵੇਂ ਪਹਿਲਾ ਕਲਰ ਇਹਦਾ ਮਹਿੰਦੀ ਆ ਗਿਆ ਤੇ ਸਾਰੇ ਸੂਟਾਂ ਦੇ ਵਿੱਚ ਵਾਈਟ ਦਾ ਕੰਟਰਾਸਟ ਹੋਊਗਾ ਤੇ ਪੰਜ ਮੀਟਰ ਆਲ ਓਵਰ ਕੱਪੜਾ ਹੋਊਗਾ। ਰੇਟ ਸਿਰਫ ਤੁਹਾਨੂੰ ਸਾਢੇ ਤਿੰਨ ਸੌ ਰੁਪਏ ਦੇਣਾ। ਸਾਢੇ ਤਿੰਨ ਸੌ ਦਾ ਸੂਟ ਤੁਹਾਨੂੰ ਕਿਤੋਂ ਵੀ ਨਹੀਂ ਮਿਲਣਾ, ਇਹ ਸਿਰਫ ਗੁਰੂ ਨਾਨਕ ਵਾਲਿਆਂ ਤੋਂ ਮਿਲਣਾ ਤੁਹਾਨੂੰ, ਗੁਰੂ ਨਾਨਕ ਸਟੋਰ ਦੇ ਪਿੰਡ ਮੈਸਰਖਾਨੇ ਦੇ ਵਿੱਚੋਂ ਮਿਲਣਾ। ਤੇ ਇਹ ਸਾਢੇ ਤਿੰਨ ਸੌ ਦਾ ਸੂਟ ਆਪਾਂ ਤੁਹਾਨੂੰ ਦੇਵਾਂਗੇ, ਪੰਜ ਮੀਟਰ ਆਲ ਓਵਰ ਕੱਪੜਾ। ਪਹਿਲਾ ਕਲਰ ਇਹਦਾ ਮਹਿੰਦੀ ਸੀਗਾ, ਇਸ ਤੋਂ ਬਾਅਦ ਅਗਲਾ ਕਲਰ ਆਪਣੇ ਕੋਲੇ ਆ ਗਿਆ ਸ਼ਰਦਈ ਕਲਰ। ਆਹ ਲਓ ਜੀ, ਇਹਦਾ ਸ਼ਰਦਈ ਕਲਰ ਹੈ, ਵਾਈਟ ਨਾਲ ਖਿੜਵੇਂ ਖਿੜਵੇਂ ਰੰਗ ਹੈ, ਪੰਜ ਮੀਟਰ ਆਲ ਓਵਰ ਕੱਪੜਾ, ਸਿਰਫ ਤੁਹਾਨੂੰ ਦੇਣਾ ਸੂਟ ਸਾਢੇ ਤਿੰਨ ਸੌ ਦਾ। ਤੇ ਫਟਾਫਟ ਤੁਸੀਂ ਇਸੇ ਨੰਬਰ ਤੇ ਜਿਹੜਾ ਸਕਰੀਨਸ਼ਾਟ ਸਾਨੂੰ ਭੇਜ ਦੇਣਾ। ਤੇ ਇੱਕ ਸੂਟ ਕਿਰਪਾ ਕਰਕੇ ਤੁਸੀਂ ਸਾਡੇ ਕੋਲੋਂ ਨਾ ਬਾਏ ਕਰਿਓ, ਦੋ ਸੂਟਾਂ ਦੀ ਸਾਡੇ ਕੋਲੋਂ ਜਿਹੜਾ ਪਾਰਸਲ ਅਸੀਂ ਤੁਹਾਡਾ ਕਰਾਂਗੇ ਤੇ ਬਾਕੀ ਤੁਹਾਡੀ ਆਪਣੀ ਚੋਇਸ ਹੋਊਗੀ। ਤੁਸੀਂ ਸਾਡੇ ਕੋਲੋਂ ਪੰਜ, ਚਾਰ, ਦਸ, ਪੰਦਰਾਂ ਸੂਟ ਤੁਸੀਂ ਇੱਕ ਨਾਲ ਦੇ ਚਾਰ ਚਾਰ, ਪੰਜ ਪੰਜ ਵੀ ਸਾਡੇ ਕੋਲੋਂ ਮੰਗਾ ਸਕਦੇ ਹੋ। ਜਿੰਨੇ ਜਿੰਨਾ ਤੁਹਾਨੂੰ ਚੰਗਾ ਲੱਗੂਗਾ ਡਿਜ਼ਾਈਨ, ਤੁਸੀਂ ਇਸੇ ਨੰਬਰ ਤੇ ਸਾਨੂੰ WhatsApp ਚੱਲਦਾ, ਇਸੇ ਨੰਬਰ ਤੇ ਸੈਂਡ ਕਰਕੇ ਤੁਸੀਂ ਸਾਡੇ ਕੋਲੋਂ ਸਕਰੀਨਸ਼ਾਟ ਭੇਜ ਕੇ ਸੂਟ ਨੂੰ ਬਾਈ ਕਰ ਸਕਦੇ ਹੋ। ਆਹ ਲਓ ਜੀ, ਅਗਲਾ ਜਿਹੜਾ ਦੂਜਾ ਕਲਰ ਆਪਣਾ ਸ਼ਰਦਈ ਕਲਰ ਆ ਗਿਆ। ਇਸ ਤੋਂ ਬਾਅਦ ਆਪਣੇ ਕੋਲੇ ਆ ਗਿਆ ਅਗਲਾ ਕਲਰ ਪਿੰਕ ਟੋਨ ਦੇ ਵਿੱਚ। ਆਹ ਲਓ ਜੀ, ਇਹ ਵੇਲਾ ਆਹ ਵਾਲਾ ਜਿਹੜਾ ਸੂਟ ਹੈ ਪਿੰਕ ਟੋਨ ਦੇ ਵਿੱਚ ਹੈ, ਪੰਜ ਮੀਟਰ ਆਲ ਓਵਰ ਕੱਪੜਾ ਦੇਵਾਂਗੇ, ਸਿਰਫ ਦੇਵਾਂਗੇ ਸਾਢੇ ਤਿੰਨ ਸੌ ਰੁਪਏ ਦਾ। ਪਿਓਰ ਕਾਟਨ ਦਾ ਸੂਟ ਤੁਹਾਨੂੰ ਕਿਤੋਂ ਵੀ ਨਹੀਂ ਮਿਲਣਾ ਤੇ ਸਿਰਫ ਤੇ ਸਿਰਫ ਮਿਲੂਗਾ ਗੁਰੂ ਨਾਨਕ ਵਾਲਿਆਂ ਦੇ ਪਿੰਡ ਮੈਸਰਖਾਨੇ ਦੇ ਵਿੱਚੋਂ। ਤੇ ਇਹ ਪਿੰਕ ਟੋਨ ਦਾ ਸੂਟ ਸੀ, ਪੰਜ ਮੀਟਰ ਆਲ ਓਵਰ ਕੱਪੜਾ, ਸਿਰਫ ਰੇਟ ਸੀਗਾ ਸਾਢੇ ਤਿੰਨ ਸੌ ਰੁਪਿਆ। ਤੇ ਆਹ ਲਓ ਜੀ, ਅਗਲਾ ਜਿਹੜਾ ਕਲਰ ਆ ਗਿਆ ਇਹਦਾ ਰੈੱਡ ਸ਼ੇਡ ਆ ਗਿਆ।
ਤੇ ਇਹਨਾਂ ਦਾ ਸਾਰੇ ਸੂਟ ਆਪਾਂ ਜਿਹੜੇ ਡਿਜ਼ਾਈਨ ਆਏ ਆ, ਇੱਕ ਇੱਕ ਸੂਟ ਮੈਂ ਤੁਹਾਨੂੰ ਖੋਲ ਕੇ ਇਸ ਕਰਕੇ ਦਿਖਾਉਣੀ ਹੈ ਕਿਉਂਕਿ ਤੁਹਾਨੂੰ ਜਿਹੜਾ ਸਕਰੀਨਸ਼ਾਟ ਹੈ ਲੈਣਾ ਸੌਖਾ ਹੋ ਜਾਵੇ। ਤੁਸੀਂ ਇਸੇ ਨੰਬਰ ਤੇ ਸਕਰੀਨਸ਼ਾਟ ਭੇਜ ਕੇ ਮੈਨੂੰ ਸੂਟ ਨੂੰ ਬੁੱਕ ਕਰ ਸਕਦੇ ਹੋ ਤੇ ਫਟਾਫਟ ਤੁਸੀਂ ਸੂਟ ਜਿਹੜੇ ਹੈਗੇ ਆ ਬੁੱਕ ਕਰ ਲੈਣੇ ਆ। ਤੇ ਇਸ ਤੋਂ ਬਾਅਦ ਆਪਣੇ ਕੋਲੇ ਆ ਗਿਆ ਅਗਲਾ ਡਿਜ਼ਾਈਨ। ਆਹ ਲਓ ਜੀ, ਇਹ ਵੀ ਵਾਈਟ ਦੇ ਵਿੱਚ ਆ ਗਿਆ। ਪੰਜ ਮੀਟਰ ਆਲ ਓਵਰ ਕੱਪੜਾ ਮਿਲੂਗਾ, ਸਿਰਫ ਸਾਢੇ ਤਿੰਨ ਸੌ ਰੁਪਏ ਦਾ ਆਪਾਂ ਸੂਟ ਦੇਵਾਂਗੇ ਤੁਹਾਨੂੰ। ਆ ਲਓ ਜੀ, ਗ੍ਰੇ ਕਲਰ ਦਾ ਸੂਟ ਆ, ਵਾਈਟ ਨਾਲ ਕੰਟਰਾਸਟ ਆ, ਲੈਸ ਵਗੈਰਾ ਲਾ ਕੇ ਘਰੇ ਪਾਉਣ ਵਾਲਾ ਸੂਟ ਤੁਸੀਂ ਬਹੁਤ ਹੀ ਸੋਹਣਾ ਬਣਾ ਸਕਦੇ ਹੋ। ਸਾਰੇ ਡਿਜ਼ਾਈਨ ਵੀ ਵੱਖਰੇ ਵੱਖਰੇ ਤੁਹਾਨੂੰ ਮਿਲਣਗੇ ਅੱਜ ਤੇ ਰੇਟ ਵੀ ਤੁਹਾਨੂੰ ਬਹੁਤ ਘੱਟ ਮਿਲੂਗਾ। ਪਹਿਲੇ ਸੂਟ ਦਾ ਇਹਦਾ ਜਿਹੜਾ ਡਿਜ਼ਾਈਨ ਦਾ ਸੀਗਾ ਪਹਿਲਾ ਸੂਟ, ਉਹਦਾ ਵਾਲਾ ਕਲਰ ਸੀਗਾ ਤੁਹਾਨੂੰ ਗ੍ਰੇ ਵਾਈਟ, ਤੇ ਇਸ ਤੋਂ ਬਾਅਦ ਆਪਣਾ ਅਗਲਾ ਕਲਰ ਮਸਟਰਡ ਕਲਰ ਦੇ ਵਿੱਚ ਆ ਗਿਆ। ਆ ਲਓ ਜੀ, ਆਹ ਵਾਲਾ ਕਲਰ ਜਿਹੜਾ ਹੈਗਾ ਮਸਟਰਡ ਕਲਰ ਦੇ ਵਿੱਚ ਹੈ, ਵਾਈਟ ਨਾਲ ਕੰਟਰਾਸਟ ਹੈ, ਪੰਜ ਮੀਟਰ ਆਲ ਓਵਰ ਕੱਪੜਾ ਤੇ ਸਿਰਫ ਰੇਟ ਸਾਢੇ ਤਿੰਨ ਸੌ ਰੁਪਿਆ। ਤੇ ਫਟਾਫਟ ਸਕਰੀਨਸ਼ਾਟ ਲੈ ਕੇ ਇਸੇ ਨੰਬਰ ਤੇ ਤੁਸੀਂ ਸਾਨੂੰ ਭੇਜ ਦੇਣਾ। ਤੇ ਮਾਲ ਤੁਸੀਂ ਅਸੀਂ ਤਰੀਕ ਵੀਡੀਓ ਦੇ ਵਿੱਚ ਦਿੰਨੇ ਹੁੰਦੇ ਆ ਵੀ ਕਿਹੜੀ ਤਰੀਕ ਨੂੰ ਸਾਡੀ ਜਿਹੜੀ ਵੀਡੀਓ ਬਣੀ ਹੈ, ਕਿਹੜੀ ਤਰੀਕ ਨੂੰ ਆਪਾਂ ਅਪਲੋਡ ਕੀਤੀ ਹੈ। ਤੁਸੀਂ ਇਸ ਤੋਂ ਬਾਅਦ ਸਾਡਾ ਦੋ ਤਿੰਨ ਦਿਨਾਂ ਦੇ ਵਿੱਚ ਸਾਡਾ ਮਾਲ ਫਿਨਿਸ਼ ਹੋ ਜਾਂਦਾ ਤੇ ਤੁਸੀਂ ਫਟਾਫਟ ਸਕਰੀਨਸ਼ਾਟ ਭੇਜਣਾ, ਕਿਉਂਕਿ ਫਿਰ ਕਈ ਭੈਣਾਂ ਪੰਦਰਾਂ ਵੀਹ ਦਿਨਾਂ ਬਾਅਦ ਸਾਡੇ ਕੋਲ ਸੂਟ ਮੰਗਣ ਲੱਗ ਜਾਂਦੀਆਂ, ਫਿਰ ਸਾਡੇ ਕੋਲ ਇਹ ਸਾਰਾ ਸੇਲ ਹੋ ਜਾਂਦਾ ਤੇ ਸਾਡੇ ਕੋਲੇ ਨਹੀਂ ਡਿਜ਼ਾਈਨ ਮਿਲਦੇ। ਫਟਾਫਟ ਤੁਸੀਂ ਭੇਜਣਾ ਸਾਡੇ ਕੋਲ ਸਕਰੀਨਸ਼ਾਟ। ਆਹ ਲਓ ਜੀ, ਪਿੰਕ ਟੋਨ ਦੇ ਵਿੱਚ ਆ ਗਿਆ ਤੇ ਬਹੁਤ ਹੀ ਸੋਹਣੇ ਸੂਟ ਨੇਗੇ ਸਾਰੇ ਤੇ ਹੰਡਣ ਵਾਲਾ ਕੱਪੜਾ, ਜਿੰਨਾ ਮਰਜ਼ੀ ਕੁੱਟ-ਕੁੱਟ ਕੇ ਹੰਡਾਈ ਜਾਏ, ਰੰਗ ਬੁਰ ਦਾ ਸਾਡੇ ਕੱਪੜੇ ਦਾ ਕਿਤੇ ਵੀ ਤੁਹਾਨੂੰ ਲਾਂਭਾ ਨਹੀਂ ਆਉਂਦਾ। ਤੇ ਆਹ ਲਓ ਜੀ, ਅਗਲਾ ਆਪਣੇ ਕੋਲੇ ਸ਼ਰਦਈ ਕਲਰ ਦੇ ਵਿੱਚ ਆ ਗਿਆ। ਇਹ ਸਾਢੇ ਤਿੰਨ ਸੌ ਵਾਲੀ ਵੈਰਾਈਟੀ ਦੇ ਵਿੱਚ ਪਹਿਲਾਂ ਸਾਡੇ ਕੋਲੇ ਮੈਚਿੰਗ ਸੂਟ ਆਏ ਸੀਗੇ ਤੇ ਬਹੁਤ ਸਾਰੀ ਡਿਮਾਂਡ ਸੀਗੀ ਸਾਡੇ ਕੋਲੇ ਭੈਣਾਂ ਦੀ ਵੀ ਤੁਸੀਂ ਸਾਨੂੰ ਆਲ ਓਵਰ ਸੂਟ ਦਿਓ ਇਹਦੇ ਵਿੱਚ। ਇਹ ਆਪਣੇ ਕੋਲੇ ਸਾਰੇ ਜਿਹੜੇ ਸੂਟ ਆਏ ਨੇ ਆਲ ਓਵਰ ਦੇ ਵਿੱਚ ਆਏ ਨੇਗੇ। ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿੰਨੇ ਆ ਅਗਲਾ ਮੋਟੇ ਫਲਾਰ ਵਾਲਾ ਡਿਜ਼ਾਈਨ। ਆਹ ਲਓ ਜੀ, ਆਹ ਡਿਜ਼ਾਈਨ ਮੈਨੂੰ ਬਹੁਤ ਹੀ ਪਸੰਦ ਹੈ ਤੇ ਮੈਨੂੰ ਬਹੁਤ ਹੀ ਸੋਹਣਾ ਲੱਗਿਆ ਕਿਉਂਕਿ ਅੱਜ ਕੱਲ੍ਹ ਮੋਟਾ ਫਲਾਰ ਹੈ ਨਾ ਜਿਹੜਾ ਬਹੁਤ ਹੀ ਕਰੇਜ ਦੇ ਵਿੱਚ ਹੈ। ਆਹ ਲਓ ਜੀ, ਕਰੋ ਚੈੱਕ, ਲਓ ਸਕਰੀਨਸ਼ਾਟ। ਜਿਹੜਾ ਇਹ ਵਾਲਾ ਡਿਜ਼ਾਈਨ ਹੈ ਇਹਦੀ ਖਾਸੀਅਤ ਹੈ ਵੀ ਇਦਾਂ ਸੂਟ ਦਾ ਜਿਹੜਾ ਫਲਾਰ ਹੈ ਖਿੜਮਾ ਖਿੜਮਾ ਤੇ ਇਹਦਾ ਇਦਾਂ ਲੱਗ ਰਿਹਾ ਤੁਹਾਨੂੰ ਜਿਵੇਂ ਬ੍ਰਸ਼ ਪੇਂਟ ਕੀਤਾ ਹੋਵੇ। ਸਾਰਾ ਸੂਟ ਹੈ ਪ੍ਰਿੰਟ ਵਾਲਾ ਤੇ ਇਹਦਾ ਜਿਹੜਾ ਸਟੱਫ ਦੇਖੋ ਪਿਓਰ ਕਾਟਨ ਦਾ ਸਟੱਫ ਹੈ ਤੇ ਸਿਰਫ ਇਹਦੀ ਵੀ ਰੇਂਜ ਕੋਈ ਚਾਰ ਸੌ ਨਹੀਂ, ਪੰਜ ਸੌ ਨਹੀਂ, ਕੋਈ ਛੇ ਸੌ ਨਹੀਂ, ਸਿਰਫ ਤੁਹਾਨੂੰ ਸਾਢੇ ਤਿੰਨ ਸੌ ਦਾ ਸੂਟ ਹੀ ਇਹ ਮਿਲੂਗਾ। ਸਾਢੇ ਤਿੰਨ ਸੌ ਦਾ ਆਪਾਂ ਸੂਟ ਦੇਵਾਂਗੇ ਤੁਹਾਨੂੰ। ਤੇ ਇਹਦਾ ਜਿਹੜਾ ਪਹਿਲਾ ਕਲਰ ਸੀਗਾ ਇਹ ਮਹਿੰਦੀ ਸੀਗਾ, ਦੂਜਾ ਕਲਰ ਆਪਣੇ ਕੋਲੇ ਆ ਗਿਆ ਪਿੰਕ ਟੋਨ ਦੇ ਵਿੱਚ, ਡਾਰਕ ਪਿੰਕ।
ਆਹ ਲਓ ਜੀ, ਤੇ ਇਹਦੇ ਨਾਲ ਤੁਸੀਂ ਵਾਈਟ ਸਲਵਾਰ ਲੈ ਸਕਦੇ ਹੋਗੇ ਤੇ ਵਾਈਟ ਪਲਾਜੋ ਬਣਾ ਸਕਦੇ ਹੋਗੇ, ਪੈਂਟ ਪਲਾਜੋ ਵੀ ਤੁਸੀਂ ਬਣਾ ਸਕਦੇ ਹੋਗੇ। ਤੇ ਇਹਦੇ ਨਾਲ ਤੁਸੀਂ ਮੈਚਿੰਗ ਕਰਕੇ ਵੀ ਸੂਟ ਨੂੰ ਬਣਾ ਸਕਦੇ ਹੋ, ਆਲ ਓਵਰ ਵੀ ਲੈ ਸਕਦੇ ਹੋ, ਤੁਹਾਡੀ ਆਪਣੀ ਚੋਇਸ ਹੋਊਗੀ। ਜੇ ਸਾਡੇ ਕੋਲੋਂ ਤੁਸੀਂ ਮੈਚਿੰਗ ਕਰਕੇ ਸੂਟ ਮੰਗਵਾਉਣਾ ਤਾਂ ਢਾਈ ਮੀਟਰ ਦੀ ਤੁਹਾਨੂੰ ਸ਼ਰਟ ਆਪਾਂ ਦੇਵਾਂਗੇ ਇਹ, ਤੇ ਵਾਈਟ ਕਲਰ ਦਾ ਤੁਹਾਨੂੰ ਸਲਵਾਰ ਦਾ ਕੱਪੜਾ ਢਾਈ ਮੀਟਰ ਆਪਾਂ ਲਾ ਕੇ ਦੇਵਾਂਗੇ। ਆਹ ਲਓ ਜੀ, ਇਹਦਾ ਤੀਸਰਾ ਕਲਰ ਆਪਣੇ ਕੋਲੇ ਆ ਗਿਆ ਸ਼ਰਦਈ ਕਲਰ ਦੇ ਵਿੱਚ। ਕਲਰ ਬਾਹਲੇ ਸੋਹਣੇ ਆ ਤੇ ਪ੍ਰਿੰਟ ਵੀ ਖਿੜਵੇਂ ਖਿੜਵੇਂ ਆ, ਸੂਟ ਨਹੀਂ ਛੱਡਣ ਵਾਲੇ। ਤੇ ਇਹ ਮਿਲਨੇ ਤੁਹਾਨੂੰ ਸਿਰਫ ਗੁਰੂ ਨਾਨਕ ਸਟੋਰ ਤੋਂ ਹੀ ਹੈ। ਆਹ ਲਓ ਜੀ, ਇਹ ਸਾਢੇ ਪੰਜ ਮੀਟਰ ਸੂਟ ਹੈ। ਆਹ ਲਓ ਜੀ, ਸਰਦਈ ਕਲਰ ਆ ਗਿਆ, ਬਹੁਤ ਸੋਹਣਾ ਖਿੜਮਾ ਖਿੜਮਾ। ਤੇ ਤੁਹਾਨੂੰ ਮੈਂ ਇਹਦੀ ਖਾਸੀਅਤ ਦੱਸ ਹੀ ਦਿੱਤੀ, ਬਰੱਸ਼ ਪੇਂਟ ਵਾਂਗੂ ਇਹਦਾ ਜਿਹੜਾ ਫਲਾਵਰ ਦਾ ਪੇਂਟ ਹੈ। ਤੇ ਕਲਰ ਵੀ ਇਹਦੇ ਬਹੁਤੇ ਨਾ ਹੀ ਡਾਰਕ ਨੇ ਤੇ ਨਾ ਹੀ ਬਹੁਤੇ ਲਾਈਟ ਨੇ, ਸੋਹਣੇ ਬੜੇ ਲੱਗਣੇ ਨੇ ਤੁਹਾਡੇ ਪਾਏ। ਆਹ ਲਓ ਜੀ, ਚੌਥਾ ਕਲਰ ਇਹਦਾ ਪਰਪਲ ਕਲਰ ਆ ਗਿਆ। ਇਸ ਤੋਂ ਬਾਅਦ ਆਪਣੇ ਕੋਲ ਇੱਕ ਡਿਜ਼ਾਈਨ ਹੋਰ ਆ ਗਿਆ, ਬਹੁਤ ਹੀ ਸੋਹਣਾ। ਆਹ ਲਓ ਜੀ, ਇਸ ਦੇ ਵਿੱਚ ਵੀ ਆਪਾਂ ਤੁਹਾਨੂੰ ਚਾਰ ਕਲਰ ਦੇਵਾਂਗੇ। ਤੇ ਇਹ ਵਾਲੇ ਸਾਰੇ ਸੂਟ ਦੇਵਾਂਗੇ ਤੁਹਾਨੂੰ ਸਾਢੇ ਤਿੰਨ ਸੌ ਰੁਪਏ ਦੇ ਵਿੱਚ। ਆਹ ਲਓ ਜੀ, ਸਟੱਫ ਸਾਰਾ ਦੇਵਾਂਗੇ ਅੱਜ ਤੁਹਾਨੂੰ ਆਲ ਓਵਰ, ਜਮਾ ਪਿਓਰ ਕਾਟਨ ਦਾ ਸਟੱਫ ਹੋਊਗਾ, ਰੰਗ ਇਹਨਾਂ ਦੇ ਪੱਕੇ ਹੋਣਗੇ ਜਮਾ ਇੱਟ ਵਰਗੇ। ਤੇ ਇਸ ਤੋਂ ਬਾਅਦ ਇਹਦਾ ਆ ਗਿਆ ਜੀ ਲਵੈਂਡਰ ਸ਼ੇਡ, ਡਾਰਕ ਲਵੈਂਡਰ ਜਿਹਾ ਆ ਗਿਆ, ਇਹ ਬਹੁਤ ਹੀ ਸੋਹਣਾ ਲੱਗਦਾ। ਆਹ ਲਓ ਜੀ, ਇਸ ਤੋਂ ਬਾਅਦ ਇਹਦਾ ਮਹਿੰਦੀ ਕਲਰ ਆ ਗਿਆ ਤੇ ਮਹਿੰਦੀ ਕਲਰ ਵੀ ਬਹੁਤ ਹੀ ਪਿਆਰਾ ਹੈ, ਖਿੜਮਾ ਖਿੜਮਾ ਕਲਰ ਹੈ। ਤੇ ਰੇਂਜ ਸਿਰਫ ਰਹਿਣੀ ਆ ਅੱਜ ਦੇ ਸੂਟਾਂ ਦੀ ਸਾਢੇ ਤਿੰਨ ਸੌ ਰੁਪਿਆ। ਆਹ ਲਓ ਜੀ, ਤੇ ਸਾਰਾ ਸਟੱਫ ਰਹੂਗਾ ਅੱਜ ਆਲ ਓਵਰ ਦਾ। ਇਸ ਤੋਂ ਬਾਅਦ ਜਿਹੜਾ ਚੌਥਾ ਕਲਰ ਆ ਗਿਆ, ਉਹ ਪਿੰਕ ਟੋਨ ਦੇ ਵਿੱਚ ਆ ਗਿਆ। ਆਹ ਲਓ ਜੀ, ਇਹ ਵਾਲਾ ਆ ਗਿਆ ਪਿੰਕ ਟੋਨ ਦੇ ਵਿੱਚ। ਇਹ ਸੂਟ ਸੀਗੇ ਆਪਣੇ ਪਿਓਰ ਕਾਟਨ ਦੇ ਤੇ ਆਲ ਓਵਰ ਸਟੱਫ ਦੇ ਵਿੱਚ ਸੀਗੀ, ਰੇਂਜ ਸੀਗੀ ਇਹਨਾਂ ਦੀ ਸਾਢੇ ਤਿੰਨ ਸੌ ਰੁਪਿਆ। ਇਸ ਤੋਂ ਬਾਅਦ ਮੈਂ ਤੁਹਾਨੂੰ ਖਾਦੀ ਬਰਬਰੀ ਦਿਖਾਉਣੀ ਆ। ਆਪਣੇ ਕੋਲ ਖਾਦੀ ਬਰਬਰੀ ਦੇ ਚਾਰ ਕਲਰ ਆਏ ਨੇ। ਸੂਟ ਤੁਸੀਂ ਸਾਡੇ ਕੋਲੋਂ ਜਿੰਨੇ ਮਰਜ਼ੀ ਲੈ ਲਿਓ, ਕਟਿੰਗ ਸਾਡੀ ਕੀਤੀ ਹੋਈ ਹੈ ਮਾਲ ਦੀ। ਸਾਡੇ ਕੋਲ ਇਸ ਤਰ੍ਹਾਂ ਦੇ ਲੰਪ ਆਉਂਦੇ ਨੇ, ਜਿਵੇਂ ਸਾਡੇ ਕੋਲ ਇਹ ਲੰਪਾਂ ਵਾਲਾ ਡਿਜ਼ਾਈਨ ਆਉਂਦਾ ਹੈਗਾ, ਇਹ ਲੰਪ ਆਉਂਦੇ ਨੇ ਸਾਡੇ ਕੋਲ। ਇਹ ਲੰਪ ਵਾਲਾ ਡਿਜ਼ਾਈਨ ਅਸੀਂ ਕਟਿੰਗ ਕਰਦੇ ਹਾਂ, ਕਟਿੰਗ ਕਰਕੇ ਸੂਟ ਅਸੀਂ ਤਿਆਰ ਕਰਦੇ ਹਾਂ ਵੀਡੀਓ ਬਣਾਉਣ ਵਾਸਤੇ। ਤੇ ਇਹ ਮੈਂ ਤੁਹਾਨੂੰ ਦਿਖਾਉਣੀ ਹੈ, ਇਹਨਾਂ ਦੀ ਵੀ ਆਪਣੀ ਕਟਿੰਗ ਕੀਤੀ ਹੋਈ ਹੈ। ਤੁਸੀਂ ਇਹਦਾ ਕਲਰ ਕੰਟਰਾਸਟ ਕੰਬੀਨੇਸ਼ਨ ਦੇਖ ਲਓ, ਬਹੁਤ ਸੋਹਣਾ। ਮੈਂ ਸੂਟ ਤੁਹਾਨੂੰ ਖੋਲ ਕੇ ਦਿਖਾਉਂਗੀ।
ਤੇ ਇਹਦਾ ਸੂਟ ਕੋਈ ਤੁਸੀਂ ਸਮਝੋਗੇ ਵੀ ਇਹਦਾ ਰੇਟ ਕੋਈ ਬਾਰਾਂ ਸੌ, ਤੇਰਾਂ ਸੌ, ਪੰਦਰਾਂ ਸੌ, ਬਿਲਕੁਲ ਵੀ ਨਹੀਂ ਤੁਹਾਨੂੰ ਇੰਨਾ ਮਹਿੰਗਾ ਸੂਟ ਮਿਲਣਾ ਨਾ ਗੁਰੂ ਨਾਨਕ ਸਟੋਰ ਤੇ। ਜਦੋਂ ਤੁਸੀਂ ਆਓਗੇ ਤੇ ਸਿਰਫ ਤੁਹਾਨੂੰ ਆਪਾਂ ਸੂਟ ਦਾ ਰੇਟ ਦੇਵਾਂਗੇ, ਨਹੀਂ ਅੱਠ ਸੌ ਵੀ ਨਹੀਂ, ਛੇ ਸੌ ਵੀ ਨਹੀਂ, ਆਪਾਂ ਛੂਟ ਦੇਵਾਂਗੇ ਤੁਹਾਨੂੰ ਪੰਜ ਸੌ ਦਾ। ਆਹ ਲਓ ਜੀ, ਖਾਦੀ ਬਰਬਰੀ ਦਾ ਤੁਸੀਂ ਪਹਿਲੀ ਵਾਰ ਕੱਪੜਾ ਸੁਣਿਆ ਹੋਣਾ, ਤੇ ਕੱਪੜਾ ਤੁਸੀਂ ਦੇਖ ਲਓ, ਪਿਓਰ ਕਾਟਨ ਸੌ ਪਰਸੈਂਟ। ਤੇ ਇਹਦਾ ਜਿਹੜਾ ਸਟੱਫ ਹੈ ਤੁਸੀਂ ਦੇਖ ਲਓ, ਚੈੱਕ ਕਰ ਲਓ, ਪਿਓਰ ਕਾਟਨ ਤੇ ਇਸ ਤਰ੍ਹਾਂ ਦਾ ਕੱਪੜਾ ਇਹ ਖਾਦੀ ਬਰਬਰੀ ਨਿਊ ਸਟੱਫ ਹੈ। ਇਹ ਗੁਰੂ ਨਾਨਕ ਵਾਲਿਆਂ ਦੇ ਸਟੋਰ ਤੇ ਤੁਹਾਨੂੰ ਮਿਲੂਗਾ। ਇਹ ਕੱਪੜੇ ਦਾ ਤੁਸੀਂ ਪਹਿਲੀ ਵਾਰ ਨਾਮ ਸੁਣਿਆ ਹੋਊਗਾ। ਤੇ ਇਹ ਸਿਰਫ ਸੂਟ ਤੁਹਾਨੂੰ ਆਪਾਂ ਪੰਜ ਸੌ ਰੁਪਏ ਦਾ ਦੇਣਾ, ਪੰਜ ਸੌ ਰੁਪਏ ਦਾ ਸੂਟ। ਬਾਰਾਂ ਸੌ ਵਾਲਾ, ਤੇਰਾਂ ਸੌ ਵਾਲਾ, ਪੰਦਰਾਂ ਸੌ ਵਾਲਾ, ਸਿਰਫ ਪੰਜ ਸੌ ਦਾ, ਪੰਜ ਸੌ ਦਾ ਸੂਟ ਤੁਹਾਨੂੰ ਮਿਲੂਗਾ। ਤੇ ਕਲਰ ਬਹੁਤ ਪਿਆਰੇ ਨੇ, ਪੰਜ ਮੀਟਰ ਆਲ ਓਵਰ ਕੱਪੜਾ ਦੇਵਾਂਗੇ। ਤੇ ਇਹ ਪਹਿਲਾ ਸੂਟ ਸੀਗਾ ਆਪਣੇ ਕੋਲੇ ਜਾਮਨੀ ਕਲਰ ਦਾ, ਕੰਟਰਾਸਟ ਕੰਬੀਨੇਸ਼ਨ ਬਹੁਤ ਸੋਹਣਾ ਸੀਗਾ ਇਹਦਾ। ਤੇ ਅਗਲਾ ਆਪਣੇ ਕੋਲੇ ਮਹਿੰਦੀ ਕਲਰ ਦੇ ਵਿੱਚ ਆ ਗਿਆ। ਇਹ ਸੂਟ ਤੁਹਾਨੂੰ ਸਿਰਫ ਪੰਜ ਸੌ ਰੁਪਏ ਦਾ ਸੂਟ ਆਪਾਂ ਦੇਵਾਂਗੇ। ਆਹ ਲਓ ਜੀ, ਇਹ ਵਾਲਾ ਸਟੱਫ ਆਪਣਾ ਹੈਗਾ ਖਾਦੀ ਬਰਬਰੀ ਦਾ, ਤੇ ਤੁਸੀਂ ਇਹਦਾ ਸਕਰੀਨਸ਼ਾਟ ਲੈ ਲਿਓ। ਬਹੁਤ ਸੋਹਣਾ ਸੂਟ ਹੈ, ਗਰਮੀ ਵਾਲਾ, ਇੰਨਾ ਕੰਫਰਟੇਬਲ ਕੱਪੜਾ ਹੈ, ਤੁਸੀਂ ਪਾਓਗੇ ਜਾਂ ਤੁਹਾਡੇ ਕੋਲੇ ਸੂਟ ਆਊਗਾ ਤੇ ਤੁਸੀਂ ਬਹੁਤ ਹੀ ਤਾਰੀਫ ਕਰਨੀ ਹੈ ਸੂਟ ਦੀ। ਬਹੁਤ ਪਿਆਰਾ ਡਿਜ਼ਾਈਨ ਹੈ ਤੇ ਬਹੁਤ ਹੀ ਸੋਹਣਾ ਸਟੱਫ ਹੈ ਇਹਦਾ। ਤੇ ਅਗਲਾ ਕਲਰ ਆਪਣੇ ਕੋਲੇ ਆ ਗਿਆ ਇਹਦੇ ਚ ਪਿੰਕ ਟੋਨ। ਆ ਲਓ ਜੀ, ਪਿੰਕ ਸੂਟ ਆ ਗਿਆ, ਬਹੁਤ ਹੀ ਕਲਾਸੀਕਲ ਡਿਜ਼ਾਈਨ ਨੇ ਇਹਨਾਂ ਦੇ। ਤੇ ਇਹਦਾ ਵੀ ਆਪਾਂ ਤੁਹਾਨੂੰ ਸਟੱਫ ਦੇਵਾਂਗੇ ਆਲ ਓਵਰ ਪੰਜ ਮੀਟਰ ਕੱਪੜਾ, ਖੁੱਲਾ ਤੁਹਾਡਾ ਸੂਟ ਬਣੂਗਾ ਤੇ ਖਾਦੀ ਬਰਬਰੀ ਦਾ ਸੂਟ ਹੈ, ਸਿਰਫ ਰੇਂਜ ਦੇਵਾਂਗੇ ਪੰਜ ਸੌ ਰੁਪਿਆ। ਤੇ ਅਗਲਾ ਲਾਸਟ ਵਾਲਾ ਸੂਟ ਆਪਣੇ ਕੋਲੇ ਆਇਆ ਸ਼ਰਦਈ ਕਲਰ ਦੇ ਵਿੱਚ। ਆਹ ਲਓ ਜੀ, ਆਹ ਚੌਥਾ ਇਹਦਾ ਕਲਰ ਆ ਗਿਆ। ਇਹ ਜਿਹੜੇ ਆਪਣੇ ਕੋਲੇ ਚਾਰ ਪੰਜ ਡਿਜ਼ਾਈਨ ਆਏ ਸੀਗੇ ਬਹੁਤ ਹੀ ਸੋਹਣੇ, ਸਾਢੇ ਤਿੰਨ ਸੌ ਵਾਲੇ ਵੀ ਮੈਂ ਤੁਹਾਨੂੰ ਦਿਖਾਏ ਨੇ, ਬਾਰਾਂ ਸੌ ਵਾਲਾ ਸੂਟ ਵੀ ਤੁਹਾਨੂੰ ਦਿਖਾਇਆ, ਜਿਹੜਾ ਆਪਾਂ ਪੰਜ ਸੌ ਰੁਪਏ ਦਾ ਸਿਰਫ ਤੁਹਾਨੂੰ ਸੂਟ ਦੇਣਾ ਖਾਦੀ ਬਰਬਰੀ ਦਾ। ਤੇ ਸਕਰੀਨਸ਼ਾਟ ਤੁਸੀਂ ਲੈ ਕੇ ਇਸੇ ਨੰਬਰ ਤੇ ਆਪਣਾ WhatsApp ਚੱਲਦਾ, ਇਸੇ ਤੇ ਤੁਸੀਂ ਸਾਨੂੰ ਸੈਂਡ ਕਰ ਦੇਣਾ। ਤੇ ਵੀਡੀਓ ਚੱਲਦੀ ਚੱਲਦੀ ਸਾਰੀਆਂ ਮਾਮੀਆਂ, ਮਾਸੀਆਂ, ਭੂਆ ਨੂੰ ਸਾਰਿਆਂ ਨੂੰ ਸ਼ੇਅਰ ਕਰਨਾ ਹੈ ਵੀ ਸੋਹਣੇ ਸੋਹਣੇ ਸੂਟ ਲੈਣੇ ਆ, ਕਲਾਸੀਕਲ ਡਿਜ਼ਾਈਨ ਲੈਣੇ ਆ। ਆਪਾਂ ਚੱਲਣਾ ਗੁਰੂ ਨਾਨਕ ਵਾਲਿਆਂ ਦੇ ਪਿੰਡ ਮੈਸਰਖਾਨੇ, ਤੇ ਨਾਲੇ ਆਪਾਂ ਸਸਤੇ ਸੂਟ ਲੈ ਕੇ ਆਵਾਂਗੇ, ਨਾਲੇ ਟ੍ਰੈਂਡਿੰਗ ਸਾਰੇ ਹੋਣਗੇ ਤੇ ਕਲਾਸੀਕਲ ਡਿਜ਼ਾਈਨ ਹੋਣਗੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਨਵੇਂ ਨਵੇਂ ਆਉਣ ਵਾਲੇ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਤੇ ਆਪਣੀ ਇਹ ਸੀਗੀ ਅੱਜ ਦੀ ਵੀਡੀਓ, ਤੇ ਅਗਲੀ ਵੀਡੀਓ ਆਪਣੇ ਕੋਲੇ ਬਹੁਤ ਹੀ ਸੋਹਣੇ ਇੱਕ ਕਲਾਸੀਕਲ ਡਿਜ਼ਾਈਨਾਂ ਦੇ ਵਿੱਚ ਬਹੁਤ ਸੋਹਣਾ ਸਟੱਫ ਆਇਆ ਪਿਆ, ਤੇ ਆਪਾਂ ਦੋ ਗੱਠਾਂ ਦੀ ਵੀਡੀਓ ਤਾਂ ਇੱਕ ਵਾਰੀ ਬਣਾਵਾਂਗੇ, ਉਸ ਤੋਂ ਬਾਅਦ ਅਗਲੀ ਵੀਡੀਓ ਜਲਦੀ ਫੇਰ ਦੇਵਾਂਗੇ। ਜਲਦੀ ਜਲਦੀ ਵੀਡੀਓ ਤੇ ਵੀਡੀਓ ਦੇਈ ਜਾਵਾਂਗੇ। ਤੁਸੀਂ ਸਕਰੀਨਸ਼ਾਟ ਭੇਜ ਭੇਜ ਕੇ ਸਾਡੇ ਕੋਲੋਂ ਸ਼ੂਟ ਬਾਏ ਕਰੀ ਜਾਇਓ। ਤੁਸੀਂ ਸਾਡੇ ਤੇ ਇੰਨਾ ਵਿਸ਼ਵਾਸ ਕਰਦੇ ਹੋ, ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇਹ ਸੀਗੀ ਆਪਣੀ ਅੱਜ ਦੀ ਵੀਡੀਓ। ਅਗਲੀ ਵੀਡੀਓ ਲੈ ਕੇ ਆਪਾਂ ਫੇਰ ਜਲਦ ਹੀ ਹਾਜ਼ਰ ਹੋਵਾਂਗੇ। ਧੰਨਵਾਦ ਜੀ ਸਾਰਿਆਂ ਦਾ।